ਚੰਡੀਗੜ੍ਹ ਸੈਕਟਰ 13। ਹਾਂਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਮੈਂ Varun Notay, ਤੁਹਾਡਾ ਸਵਾਗਤ ਹੈ ਜੀ ਮੇਰੇ YouTube channel ਤੇ ਘੈਂਟ ਜਿਹੇ ਬਲੌਗ ਦੇ ਵਿੱਚ ਸਵਾਗਤ ਹੈ ਜੀ ਤੁਹਾਡਾ। ਤੇ ਅੱਜ ਹੈਗੇ ਜੀ ਆਪਾਂ ਤਾਬੋ ਦੇ ਵਿੱਚ। ਤਾਬੋ ਇੱਥੋਂ ਪੈਂਦਾ, ਤਾਬੋ ਨਾਕੋ ਤੋਂ ਪੈਂਦਾ, ਕਾਜਾ ਤੋਂ ਪੈਂਦਾ 40 ਕਿਲੋਮੀਟਰ। ਤੇ ਅਸੀਂ ਰਾਤ ਇੱਥੇ ਆ ਗਏ ਸੀ ਤੇ ਹੁਣ ਜਾ ਰਹੇ ਹਾਂ। ਅੱਜ ਕਿੱਥੇ ਕਿੱਥੇ ਦਾ ਪਲਾਨ ਆ?
आज ਆਪਾਂ ਤਾਬੋ ਮੋਨੈਸਟਰੀ, फिर उसके बाद अपना जुबली देखेंगे, टाइम लगा चले जाएंगे।
ਹਾਂ,
वो टाइम 8-9 किलोमीटर कट के 1.5 घंटा खराब होएगा वहाँ।
ਹਾਂ, ਕੋਈ ਚੱਕਰ ਨਹੀਂ, ਦੇਖ ਲਾਂਗੇ ਜੇ ਟਾਈਮ ਹੋਏਗਾ।
हाँ, उसके बाद नाको होते सीधा फिर आज नारकंडा लगा देंगे।
ਠੀਕ ਹੈ, ਨਾਰਕੰਡਾ ਹੈ, ਬਸ ਇਹੀ ਪਲਾਨ ਹੈ।
शिमला के पास यही प्लान है आज के।
ਚਲੋ ਦੇਖਦੇ ਹਾਂ, ਉਹੀ ਰਾਤ ਸ਼ਾਮ ਦੇ 7-8 ਵਜੂਗੇ ਆਰਾਮ ਸੇ ਨਾ।
7-8 बज जाएंगे आराम से, आराम से बजेंगे।
ਚਲੋ देखते हैं यार आज का क्या, देखते हैं कितने बजे तक पहुंचते हैं। ਬਾਕੀ ਤਾਂ ਰੂਮ ਦਾ ਇੱਕ ਟੂਰ ਦੇ ਦਈਏ ਤੁਹਾਨੂੰ।
रूम तो वैसे ही होगा।
ਮੈਸੀ ਬਹੁਤ ਹੋਇਆ ਕਿਉਂਕਿ ਬਾਈਕਰਾਂ ਦਾ ਸਮਾਨ ਇੱਦਾਂ ਦਾ ਜਾਂਦਾ, ਇਹ ਬਾਈ ਪਿਆ ਸਮਾਨ ਇੱਦਾਂ ਦਾ ਕੁਛ ਰੂਮ ਸੀ, ਇੱਕ ਗੱਦਾ ਥੱਲੇ ਲਾਇਆ ਸੀ। ਬਾਕੀ ਨਿਕਲਦੇ ਜੀ ਇੱਥੋਂ, ਅਸੀਂ ਰੈਡੀ ਹੋ ਗਏ ਹਾਂ। ਇਹ ਬਾਹਰ ਦਾ ਵਿਊ ਤੁਹਾਨੂੰ ਦਿਖਾ ਦਿੰਦਾ ਇੱਥੋਂ, ਜ਼ਬਰਦਸਤ ਦਾ। ਇਹ ਦੇਖੋ, ਪਰ ਇਹ ਇੱਥੇ ਮਿੱਟੀ ਵਾਲੇ ਪਹਾੜ ਸ਼ੁਰੂ ਹੋ ਗਏ ਆ। ਦੇਖੋ ਸਾਹਮਣੇ ਕੋਈ ਬਰਫ਼ ਬੁਰਫ ਨਹੀਂ ਇੱਥੇ ਪਈ। ਦੇਖੋ ਇਹ ਵਿਊ ਆ ਕੁਛ। ਇਹ ਸਾਡਾ ਹੋਟਲ ਸੀ, ਰਾਤ ਆਪਾਂ ਇੱਥੇ ਰੁਕੇ ਸੀ ਤੇ ਹੁਣ ਇੱਥੋਂ ਨਿਕਲਾਂਗੇ। ਫਿਰ ਬਾਈਕ ਤੁਹਾਨੂੰ ਦਿਖਾ ਦਈਏ। ਬਾਈਕ ਸਾਡੀਆਂ ਉਹ ਪਰਲੇ ਪਾਸੇ ਪਾਰਕ ਹੋਈਆਂ ਸੀ ਤੇ ਉਹ ਪਲਵਰ ਹੋਮ ਸਟੇ, ਬਾਕੀ ਪਤਾ ਨਹੀਂ ਕਿਹੜਾ ਹੈ। ਚਲੋ ਚੱਲਦੇ ਆ ਜੀ। ਟੋਮ ਡੇ ਹਿਮਾਲਿਆ, ਟੋਮ ਡੇ ਹਿਮਾਲਿਆ। ਤੇ ਇਹ ਸਾਡੀ ਬਾਈਕ ਆ ਕੁਛ ਇਸ ਤਰ੍ਹਾਂ ਦੀ, ਇੱਦਾਂ ਲਾਈਨ 'ਚ ਲੱਗੀਆਂ ਹੋਈਆਂ ਸੀ ਰਾਤ। ਚਲੋ ਨਿਕਲਦੇ ਹਾਂ ਜੀ, ਫਿਰ ਚੱਲਦੇ ਹਾਂ। ਲਓ ਜੀ, ਸਮਾਨ ਅਸੀਂ ਬੰਨ੍ਹ ਲਿਆ ਆ ਬੈਗ ਦੇ ਨਾਲ, ਬਾਈਕ 'ਤੇ ਸਮਾਨ ਮਾਊਂਟ ਹੋ ਗਿਆ। ਵਿਸ਼ਾਲ ਆਪਣਾ ਮਾਊਂਟ ਕਰ ਰਿਹਾ।
कर दे भैया,
ਵੈਸੇ ਟੇਲ ਬੈਗ ਦਾ ਫਾਇਦਾ ਹੈ ਨਾ, ਹੈ ਨਾ, ਛੇਤੀ।
बहुत ज़्यादा यार, मैं देखा है। मैं पैनल क्यों नहीं लेके आया? देख, पैनल में जल्दी फिट होते हैं, लेकिन टेल बैग का फ़ायदा ये भी है कि टॉप बॉक्स ये ना पैनल लगा के ना टॉप बॉक्स लगा के गाड़ी जोर बहुत मारती है।
ਹਾਂ, ਉਹ ਪਿੱਛੇ ਨੂੰ ਚੱਕ ਹੋ ਜਾਂਦਾ ਨਾ।
ऑफ रोडिंग फिर इसमें तो ये सामान थोड़ा बैलेंस करना पड़ेगा, इधर भी इतना सामान, इधर भी इतना सामान।
ਹਾਂ,
टॉप बॉक्स में थोड़ा कम सामान रखना पड़ता है, टॉप बॉक्स ज़्यादा सामान है पीछे।
ਜ਼ਿਆਦਾ ਪਿੱਛੇ ਕੋਟ ਆ।
हाँ, तो बोले हैंडल बबलिंग कर रहा है मेरा, बबलिंग करता है हैंडल बहुत ज़्यादा,
ਅੱਛਾ ਚਲੋ
ये चीज़ है।
ਚਲੋ ਕੁਛ ਤਾਂ ਫਾਇਦਾ ਹੈ ਇਹਦਾ।
कुछ तो फायदा है, ऐसी बात नहीं, फायदा नहीं, बेनिफिट तो है, पर टेल बैग का ये बेनिफिट है कि आपका सामान ज़्यादा आ जाएगा।
सामान ज़्यादा है, पैनियर में पूरा पूरा आएगा।
अगर साथ में पिलियन ऐड कर रहा है फिर दिक्कत है, या सैडल स्टे या पैनियल।
फिर फिर पैनियर फिर ਸਹੀ ਗੱਲ ਹੈ। ਚਲੋ ਬਾਕੀ ਦੇਖਦੇ ਹਾਂ ਜੀ ਅੱਜ ਦਾ ਪਲਾਨ ਪੂਰਾ ਹੁੰਦਾ ਕਿ ਨਹੀਂ ਹੁੰਦਾ।
ये है, हो जाएगा।
ਚਲੋ ਮਿਲਦੇ ਹਾਂ ਜੀ ਫਿਰ ਮੋਟੋ ਹੈ ਹਾਂ, ਕੱਲ ਲੱਗਦਾ ਨਹੀਂ ਸੀ ਆਪਾਂ ਤਾਬੋ ਪਹੁੰਚਾਂਗੇ।
कल भी करी थी हमने कि नहीं? कल का लग रहा था हम आ जाएंगे।
ਰਾਤ ਆਪਾਂ 8 ਵਜੇ ਤੁਰੇ ਆ,
8 ਵਜੇ ਤੁਰੇ ਅਸੀਂ, 2:30 ਬੜੇ ਸੋਚ ਗਏ ਇੱਥੇ, ਪੌਣੇ ਘੰਟੇ ਆਏ ਆ, 1.5 ਘੰਟੇ।
8:45, 9:30, 9:30 ਆ ਗਏ ਸੀ ਇੱਥੇ, 1.5 ਘੰਟੇ ਦੇ ਵਿੱਚ।
ਹਾਂ, 1.5 ਘੰਟੇ ਆ ਗਏ ਇੱਥੇ। 60 ਕਿਲੋਮੀਟਰ, ਉਹਦਾ 74 ਕਿਲੋਮੀਟਰ ਹੈ।
ਹਾਂ,
ज़्यादा किलोमीटर है, मैं कहा था लगता नहीं है। नहीं लगता भी, ऐसी बात नहीं, लगता ज़्यादा किलोमीटर है,
ਨਹੀਂ 60 ਕਿਲੋਮੀਟਰ ਸ਼ੋਅ ਕਰਦਾ ਸੀ ਉੱਤੇ ਮੈਪ ਤੇ।
पर ज़्यादा उससे है ना। बाइक थोड़ी देर करनी पड़ेगी आपको।
ਚਲੋ ਚੱਲਦੇ ਹਾਂ ਜੀ, ਮਿਲਦੇ ਹਾਂ ਫਿਰ ਮੋਟੋ ਮੋੜ ਤੇ। ਬਾਈਕ ਨੂੰ ਥੋੜਾ ਵਾਰਮ ਅਪ ਕਰ ਲਈਏ, ਬਟ ਹਜੇ ਇੱਥੇ ਗੇਅਰ 'ਚ ਖੜੀ ਆ।
यार दिनेश भाई
चलो स्टार्ट करते हैं सुबह सुबह। हाँ जी, सेल्फ में स्टार्ट, क्या बात है, पहली सेल्फ में स्टार्ट हो गया जी। ਬਾਕੀ ਠੀਕ ਆ, ਥੋੜਾ ਇਹਨੂੰ ਗਰਮ ਕਰਦੇ ਹਾਂ, ਚੱਲਦੇ ਹਾਂ ਫਿਰ। ਤੁਹਾਨੂੰ ਇੱਕ ਇਹ ਚੀਜ਼ ਦਿਖਾਣੀ ਸੀ। ਇਹ ਦੇਖੋ ਜੀ, ਇਹਨਾਂ ਨੇ ਨਾ ਛੱਤਾਂ ਦੇ ਉੱਤੇ ਘਾਹ ਫੂਸ ਜਿਹਾ ਰੱਖਿਆ ਹੋਇਆ, ਸਾਰੀਆਂ ਛੱਤਾਂ 'ਤੇ ਆ, ਇੱਧਰ ਵੀ ਆ, ਇੱਧਰ ਵੀ ਆ ਅਤੇ ਇੱਧਰ ਵੀ ਆ ਸਾਰੇ। ਠੀਕ ਹੈ, ਇਹ ਕਿਉਂ ਰੱਖਦੇ ਆ, ਇਹ ਕਿਉਂ ਰੱਖਦੇ ਆ, ਦੱਸਿਓ ਜ਼ਰੂਰ ਜੀ ਕਮੈਂਟ ਕਰਕੇ ਜੇ ਕਿਸੇ ਨੂੰ ਪਤਾ ਹੋਊਗਾ ਤਾਂ। ਬਾਕੀ ਹਾਂ, ਉਹ ਦੇਖੋ, ਉਹ ਸੁੱਕਾ ਕਰਕੇ ਰੱਖਿਆ ਹੋਇਆ, ਦੇਖੋ ਸਾਹਮਣੇ ਆਹ ਹਰਾ ਘਾਹ ਆ ਇਹ ਵਾਲਾ, ਇਹ ਹਰਾ ਘਾਹ ਰੱਖਿਆ ਹੋਇਆ, ਉਹ ਦੇਖੋ, ਇਹ ਵੱਢ ਕੇ ਬਾਅਦ 'ਚ ਸੁੱਕਾ ਕੇ ਨਾ ਇਹਨਾਂ ਨੇ ਛੱਤ 'ਤੇ ਰੱਖਿਆ ਹੋਇਆ ਸੁਕਾਉਣ ਲਈ।
बारिश नीचे मिलेगी नहीं। हाँ वो डालो
ਇੱਧਰ ਪੈਕਿੰਗ ਹੁੰਦੀ ਪਈ ਆ, ਖਿੱਚ ਧੂ ਹੁੰਦੀ ਪਈ, ਖਿੱਚ ਧੂ, ਜ਼ੋਰ ਲਗਾ ਕੇ ਹਈਸ਼ਾ,
ना विक्रम भाई कहने निकालनी यहाँ से।
ਜ਼ੋਰ ਲਗਾ ਕੇ ਹਈਸ਼ਾ। ਇਹ ਵੀ ਬੰਨਣ ਦਾ ਬੜਾ ਔਖਾ ਜਿਹਾ ਹੈ ਹਨਾ।
ये ऐसे होना नहीं चाहिए।
ਚਲੋ ਚੱਲਦੇ ਹਾਂ ਫਿਰ। ਚਲੋ ਚਲੋ ਜੀ, ਅਸੀਂ ਜਾ ਰਹੇ ਹਾਂ ਵਾਪਸ ਤਾਊ ਦੇ Himalaya restaurant hotel and restaurant ਦੇ ਵਿੱਚ ਆਪਾਂ ਰੁਕੇ ਸੀ ਅਤੇ ਇਹ ਕੁਛ ਹੋਟਲ ਆ ਇੱਦਾਂ ਦਾ। ਇੱਥੋਂ ਆਪਾਂ ਜਾ ਰਹੇ ਹਾਂ ਹੁਣ ਤਾਬੋ ਮੋਨਿਸਟਰੀ ਅਤੇ ਨਿਕਲਦੇ ਹਾਂ ਆਪਾਂ।
ਅਰੇ ਭਾਲੂ ਜਿਹਾ ਕਿੱਦਾਂ ਬੈਠਾ। ਚਲੋ, ਅੱਜ ਗਰਮੀ ਗਰਮੀ ਜਿਹੀ ਲੱਗ ਰਹੀ ਹੈ ਥੋੜੀ ਥੋੜੀ। ਹਾਂ, ਬਾਕੀ ਸਭ ਠੀਕ ਆ, ਓਕੇ ਰਿਪੋਰਟ ਆ, ਨੋ ਟੈਨਸ਼ਨ ਨੋ ਵਰੀ। ਹੌਲੀ ਹੌਲੀ ਜਾ ਰਹੇ ਹਾਂ। ਵਿਕਰਮ ਵੀਰਾ ਹਜੇ ਆਇਆ ਨਹੀਂ, ਉਹਨੂੰ ਆ ਲੈਣ ਦਿੰਦੇ ਆ ਫਿਰ। ਤਾਬੋ ਮੋਨਾਸਟਰੀ ਇੱਥੋਂ ਕਿੰਨੀ ਆ?
ये आ गई
ਹੈ ਥੋੜੀ ਹੈ।
ताबो में रुके मेन नहीं, ताबो 500 मीटर है जाके बस।
ਕਿਲੋਮੀਟਰ? ਬਸ 500 ਮੀਟਰ। ਚਲੋ, ਇੱਥੋਂ ਹੈਗੀ ਜੀ 500 ਕਿਲੋਮੀਟਰ ਦੀ ਤੇ ਤਾਬੋ ਮੋਨਾਸਟਰੀ, ਤਾਬੋ ਮੋਨਾਸਟਰੀ। ਚਲੋ, ਤੋ 1000 ਟਰੋਜਨ ਹੋਟਲ ਵਿਚਾਰਾ ਮੇਰੇ ਵਰਗਾ ਹੋਣਾ। ਮੈਂ ਪਹਿਲਾਂ ਗਿਆ ਸੀ ਡਿਸਕਵਰ ਤੇ ਲੇਹ ਨੂੰ, ਇਹ ਬੰਦਾ ਮਹਾਰਾਸ਼ਟਰ ਤੋਂ ਆਇਆ ਸ਼ਾਈਨ ਲੈ ਕੇ, ਹੋਂਡਾ ਸ਼ਾਈਨ। ਬਾਕੀ ਚੱਲਦੇ ਹਾਂ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ ਬਾਅਦ। ਤੇ ਅੱਜ ਦਾ ਟਾਰਗੇਟ ਹੈਗਾ ਜੀ ਨਾਰਕੰਡਾ, ਸ਼ਾਇਦ ਆਪਾਂ ਨਾਰਕੰਡਾ ਜਾਈਏ। ਤੇ ਇਹ ਹੈਗਾ ਜੀ ਟਾਬੋ ਮੋਨਾਸਟਰੀ ਦਾ ਗੇਟ, ਕਿਆ ਬਾਤ ਹੈ। ਮਕੈਨਿਕ ਵੀ ਹੈ, ਟਾਇਰ ਪੈਂਚਰ ਵਾਲਾ, ਠੀਕ ਹੈ ਜੀ। ਉਹ ਬਾਈ ਦੱਸਦਾ ਸੀ ਕਿ 1028 ਕੁਛ ਪੁਰਾਣੀ ਮੋਨਾਸਟਰੀ ਆ, 28 ਸਾਲ ਪੁਰਾਣੀ, 1028 ਸਾਲ, 1402, ਲਾਹੌਲ ਸਪੀਤੀ, ਤਾਬੋ, ਡਿਸਟ੍ਰਿਕਟ ਲਾਹੌਲ ਸਪੀਤੀ। जल है अनमोल, क्या बात है। ਸਾਹਮਣੇ ਦਾ ਪਹਾੜ। ग्राम पंचायत ताबो आपका हार्दिक अभिनंदन करती है। Village cafe restaurant.
ਲਾਮਾ ਜਨਰਲ ਸਟੋਰ, ਕਿਆ ਬਾਤ ਹੈ। ਕਿੱਥੇ ਲੈ ਕੇ ਜਾ ਰਿਹਾ ਇਹ ਅੱਗੇ ਨੂੰ? ਇਹ ਹੈ ਜੀ ਮੇਰੇ ਕੋਲ ਪਾਰਕਿੰਗ ਆਹ ਹੈਲੀਪੈਡ ਬਣਿਆ ਹੋਇਆ। ਅੱਛਾ, ਤਾਬੋ ਦਾ ਹੈਲੀਪੈਡ ਹੈ ਇਹ। ਕਿਆ ਇਹ ਤਾਬੋ ਦਾ ਹੈਲੀਪੈਡ।
मैं फोटो देखा ना, ऐसी आएगी।
लो जी, फोटो वगैरह खिंचा ली है और अभी हम जा रहे हैं ताबो मोनिस्ट्री। ये था, ਇਹ ਹੈਗਾ ਜੀ ਹੈਲੀਪੈਡ। ਯਾਰ ਕਿਤੇ ਕਿਤੇ ਹਿੰਦੀ ਨਿਕਲ ਜਾਂਦੀ ਆ, ਟੈਨਸ਼ਨ ਨਾ ਲਿਓ। ਇਹ ਸੀਗਾ ਹੈਲੀਪੈਡ ਜੀ ਆਪਣੇ ਤਾਬੋ ਦਾ, ਤੇ ਇਹ ਸਾਹਮਣੇ ਕੀ ਮੋਨਿਸਟਰੀ। ਮੋਨਿਸਟਰੀ ਅੰਦਰ ਚੱਲਦੇ ਆ, ਤੇ ਬਾਈਕ ਇੱਥੇ ਲਾਉਂਦੇ ਆ ਸਾਈਡ ਤੇ।
ये रख दे ये सामान ज़्यादा मेरे को कैमरे ही करना, मेरे को साथ देना ही पड़ेगा भाई, मेरे वाला कैमरा ही होगा।
ਚਲੋ
कैमरा
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਤਾਬੋ ਮੋਨਿਸਟਰੀ, ਜੋ ਕਿ ਆ, ਕਿਆ ਬਾਤ ਹੈ। ਇਹ ਮੇਰੇ ਖਿਆਲ ਬਹੁਤ ਬਹੁਤ ਪੁਰਾਣੀ ਮੋਨਿਸਟਰੀ ਹੈ, ਪਤਾ ਨਹੀਂ ਮੈਨੂੰ ਹੁਣ ਕਿੰਨੇ ਸਾਲ ਪੁਰਾਣੀ ਹੈ, ਮੈਂ ਤੁਹਾਨੂੰ ਥੱਲੇ ਮੈਂਸ਼ਨ ਕਰ ਦੂੰਗਾ। ਕਿਆ ਬਾਤ ਹੈ, ਸਾਹਮਣੇ ਨਾ ਯਾਰ ਇਹ ਵਿਸ਼ਾਲ ਜਾ ਰਿਹਾ ਬਲੌਗ ਕਰਦਾ ਹੋਇਆ। ਇੱਕ ਨੰਬਰ, क्या बात है। ਇਹ ਨਹੀਂ ਬਣੀ ਹੈ, ਇਹ ਨਵੀਂ ਬਣੀ ਹੈ ਵਿਸ਼ਾਲ, ਹਨਾ?
ਕਿਆ ਬਾਤ ਹੈ, ਨਵੀਂ ਮਿਨਿਸਟਰੀ ਬਣ ਗਈ ਹੈ ਤੇ ਉਹ ਹੈਗੀ ਪੁਰਾਣੀ। ਕਿਆ ਬਾਤ ਹੈ, ਇਹ ਸਾਈਡ ਪੁਰਾਣੀ ਮਿਨਿਸਟਰੀ ਹੈ, ਇਹ ਨਵੀਂ ਹੈ। ਓਲਡ ਮਿਨਿਸਟਰੀ 996 AD। ਇਹ ਹੁਣ ਮੈਨੂੰ ਪਤਾ ਨਹੀਂ ਕਿੰਨੇ ਹੋਈ, 996 AD। ਵਿਸ਼ਾਲ, ਕਿੰਨੇ ਸਾਲ ਪੁਰਾਣੀ ਇਹ?
1000 साल पुरानी।
1000 ਸਾਲ, 996 AD।
1000 साल।
ਦੇਖੀ, ਕਿਆ ਬਾਤ ਹੈ।
ये इधर
ਇਹ ਆਪਣਾ ਵਿਕਰਮ ਵੀਰਾ ਆ ਰਿਹਾ। ਕਿਆ ਬਾਤ ਹੈ। ਇਹ ਹੈ ਜੀ ਬੈਕ ਸਾਈਡ ਪੁਰਾਣੀ ਮਿਨਿਸਟਰੀ, ਜੋ ਕਿ 1000 ਸਾਲ ਪੁਰਾਣੀ ਹੈ। 1000 ਸਾਲ, 1000 ਸਾਲ ਥੋੜੇ ਹੁੰਦੇ, 1000 ਸਾਲ।
900 AD में बनी थी।
ਹਾਂ, ਕਿਆ ਬਾਤ ਹੈ।
ये सबसे ओल्ड वाली है।
ਓਏ ਹੋਏ ਹੋਏ ਹੋਏ।
ये है ओल्डेस्ट मोनेस्ट्री।
ਇਹ ਤਾਬੋ ਕੀ ਓਲਡ ਮਿਨਿਸਟਰੀ ਵੀਰੇ, ਘੈਂਟ ਆ ਵੀਰੇ। ਮਿੱਟੀ ਦੀ ਐ ਬਣੀ ਆ ਸਾਰੀ, ਮਿੱਟੀ ਲਿਪੀ ਹੋ ਸਾਰੀ। ਇਹ ਫੱਟੇ ਲਾਏ ਵਾ। क्या बात है। आगे शूट करना मना है, ਅੱਗੇ ਫੋਟੋ are not allowed, ਬਾਹਰ ਤਾਂ ਕਰ ਹੀ ਸਕਦੇ ਹਾਂ। ਕਿਆ ਬਾਤ ਹੈ। ਲਓ ਜੀ, ਅਸੀਂ ਇਸ ਟਾਈਮ ਹੈਗੇ ਟਾਈਗਰ ਡੈਨ ਰੈਸਟੋਰੈਂਟ ਦੇ ਵਿੱਚ ਤੇ ਇਹ ਹੈ ਇੱਦਾਂ ਦਾ ਕੁਛ ਰੈਸਟੋਰੈਂਟ ਆ। ਬਾਈਕ ਵਗੈਰਾ ਖੜੀਆਂ ਹੋਈਆਂ ਨੇ, ਬਾਈਕਰ ਵਗੈਰਾ ਵਾਧੂ ਆਏ ਹੋਏ ਨੇ। ਇੱਥੇ ਆਪਾਂ ਸੈਂਡਵਿਚ ਵਗੈਰਾ ਖਾ ਕੇ ਹਟੇ ਹਾਂ ਤੇ ਬਾਕੀ ਨਿਕਲਦੇ ਇੱਥੋਂ। ਹੁਣ ਤਾਬੋ 'ਚ ਹਾਂ ਅਸੀਂ, ਤਾਬੋ ਤੋਂ ਆਪਾਂ ਨਿਕਲਾਂਗੇ ਅੱਗੇ ਤੇ ਦੇਖਦੇ ਹਾਂ ਗਿਓ ਵਿਲੇਜ ਚੱਲਦੇ ਹਾਂ ਜਾਂ ਫਿਰ ਜਾਵਾਂਗੇ ਆਪਾਂ ਸਿੱਧਾ ਨਾਰਕੰਡਾ ਨਾਕੋ ਹੁੰਦੇ ਹੋਏ। ਮਿਲਦੇ ਹਾਂ ਜੀ ਫਿਰ ਮੋਟੋ ਬਲੌਗ ਮੋੜ ਤੇ। Bye bye. ਚਲੋ ਬਈ, ਨਿਕਲਦੇ ਹਾਂ ਇੱਥੋਂ।
नहीं चलना बस।
ਰੁਕ ਜਾ।
ਇੱਕ ਮਿੰਟ ਖੜ ਜਾ ਯਾਰ, ਖੜ ਜਾ ਇੱਕ ਮਿੰਟ ਯਾਰ।
ਚਲੋ ਚਲੋ ਜੀ, ਆਪਾਂ ਕੀ ਮਿਨਿਸਟਰੀ ਤੋਂ ਨਿਕਲ ਰਹੇ ਹਾਂ। ਰੋਟੀ ਪਾਣੀ ਖਾ ਲਿਆ ਉਹ ਵਾਲੇ ਹੋਟਲ ਤੇ, ਟਾਈਗਰ ਡੈਨ ਰੈਸਟੋਰੈਂਟ ਦਾ ਸੀ ਕੋਈ। ਤੇ ਹੁਣ ਆਪਾਂ ਨਿਕਲ ਰਹੇ ਹਾਂ ਅੱਗੇ ਨੂੰ ਨਾਕੋ ਨੂੰ ਤੇ ਚੱਲਦੇ ਹਾਂ ਜੀ ਫਿਰ ਨਾਕੋ।
ਚਲੋ, ਨਿਕਲਦੇ ਹਾਂ ਜੀ। ਬਾਏ ਬਾਏ ਤਾਬੋ। ਤਾਬੋ ਨੂੰ ਕੀ ਕਰਦੇ ਆ ਬਾਏ ਬਾਏ। ਤੇ ਇੱਥੇ ਹੈਗੀ ਹੈ ਜੀ, ਇਹ ਵੜਦੇ ਨੂੰ ਸ਼ਾਪ ਹੈ ਬਾਈਕ ਵਗੈਰਾ ਹਵਾ ਹੁਵਾ ਭਰਾਉਣ ਲਈ। ਤੇ ਬਾਕੀ ਚੱਲਦੇ ਹਾਂ। ਸੁਮਦੋ ਹੈਗਾ ਜੀ 28 ਤੇ ਪੋ ਹੈਗਾ 84 ਤੇ ਰਾਮਪੁਰ 239 ਕਿਲੋਮੀਟਰ, ਮਤਲਬ 240 ਮੰਨ ਕੇ ਚੱਲੋ 39 ਦੀ ਜਗ੍ਹਾ। ਚਲੋ, ਬਾਕੀ ਸਾਹਮਣੇ ਪਹਾੜ ਦੇਖ ਲਓ, ਇੱਧਰ ਦੇ ਪਹਾੜ ਦੇਖ ਲਓ, ਇੱਕ ਨੰਬਰ ਆ, ਬਹੁਤ ਸਹੀ ਜਗ੍ਹਾ ਆ ਜੀ। ਬਸ ਇਹਨੂੰ ਹੁਣ ਬਾਏ ਬਾਏ ਕਰਨ ਦਾ ਟਾਈਮ ਆ ਗਿਆ ਆ। ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ, ਫਿਰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਇਹ ਇੱਕ ਹੋਰ ਛੋਟਾ ਜਿਹਾ ਪਿੰਡ ਆਇਆ ਇੱਥੇ। ਇਹ ਪਿੰਡ ਦਾ ਨਾਂ ਪਤਾ ਨਹੀਂ ਕੀ ਆ। ਪਿੰਡ ਦਾ ਨਾਂ ਹੈਗਾ ਲਰੀ, ਲਰੀ ਪਿੰਡ ਹੈ ਜੀ। ਲਰੀ ਪਿੰਡ ਛੋਟਾ ਜਿਹਾ, ਲਾਹੌਲ spiti ਦੇ ਵਿੱਚ ਪੈਂਦਾ ਇਹ ਲਰੀ ਪਿੰਡ। ਲਰੀ ਪਿੰਡ ਕਹਿੰਦੇ ਇਹਨੂੰ, ਲਰੀ। ਕਾਫੀ ਵੱਡਾ ਪਿੰਡ ਆ, ਠੀਕ ਠਾਕ ਆ, ਮਤਲਬ ਪੋਪੂਲੇਸ਼ਨ ਸਹੀ ਆ ਲਰੀ ਪਿੰਡ ਦੀ, ਸਹੀ ਪੋਪੂਲੇਸ਼ਨ ਆ। ਕੈਂਪ ਜੇ ਆ ਕੋਈ BRO ਦੇ ਕੈਂਪ ਲੱਗਦੇ ਆ ਮੈਨੂੰ। ਬਾਕੀ ਰਾਸਤਾ ਐਨ ਸਿੱਧਾ ਸਿੱਧਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਹੀ ਹੈ, ਐਨ ਸਿੱਧਾ ਰਸਤਾ। I think ਮੈਦਾਨੀ ਇਲਾਕਾ ਆ, ਆਲੇ ਦੁਆਲੇ ਇੱਧਰ ਹੀ ਪਹਾੜ ਆ, ਇੱਧਰ ਹੀ ਪਹਾੜ ਆ, ਅੱਗੇ ਹੀ ਪਹਾੜ, ਪਿੱਛੇ ਹੀ ਪਹਾੜ। ਇਹ ਥੋੜ੍ਹਾ ਮੈਦਾਨੀ ਇਲਾਕਾ। ਕਿਆ ਬਾਤ ਹੈ, ਸਹੀ ਆ।
ਇੱਕ ਨੰਬਰ ਘੈਂਟ ਵਿਊ ਜਿਹਨੂੰ ਕਹਿੰਦੇ ਨਾ ਘੈਂਟ, ਓਏ ਹੋਏ ਹੋਏ, ਇੱਕ ਨੰਬਰ। ਟਾਵਰ ਇੱਥੇ ਲੱਗਾ ਆ, ਰੇਂਜ ਵਗੈਰਾ ਆ ਜਾਂਦੀ ਹੋਣੀ ਆ। ਬਾਕੀ ਇੱਥੇ ਸਾਈਡ ਤੇ ਰੁਕਦੇ ਆ, ਬੈਗ ਬੂਗ ਸੈੱਟ ਕਰ ਲੈਂਦੇ ਜਾਨੂੰ। ਇੱਕ ਨੰਬਰ। ਬੈਗ ਥੋੜ੍ਹਾ ਜਿਹਾ ਅੱਗੇ ਨੂੰ ਆਇਆ ਮੇਰਾ ਯਾਰ, ਇਹਨੂੰ ਮਾੜਾ ਜਿਹਾ ਪਿੱਛੇ ਨੂੰ। ਪਿੱਛੇ ਨੂੰ। ਚਲੋ ਜੀ, ਕਰਦੇ ਹਾਂ ਟੈਟ ਨੂੰ। ਕਿਆ ਸ਼ਾਨਦਾਰ ਵਿਊ ਆ ਹਨਾ, ਨਾਲ ਸਪੀਤੀ ਰਿਵਰ ਵਗਦੀ ਆ। ਉਹ ਬਾਈਕ ਖੜਾ ਆਪਣਾ। ਸਾਹ ਚੜ ਗਿਆ ਯਾਰ, ਪਤਾ ਨਹੀਂ ਕਿੱਥੇ ਰਹਿ ਗਏ ਦੋਨੋਂ ਜਣੇ। ਠੀਕ ਹੈ ਯਾਰ ਜਗ੍ਹਾ। ਬੱਦਲ, ਪਹਾੜਾਂ ਦੇ ਉੱਤੇ ਪੈਂਦੀ ਬੱਦਲ ਦੀ ਛਾਂ, ਤੇ ਜਿੱਦਾਂ ਜਿੱਦਾਂ ਅੱਗੇ ਨੂੰ ਵੱਧਦਾ ਪਿਆ ਮੈਨੂੰ ਇੱਦਾਂ ਲੱਗਦਾ ਇਹਦਾ ਬੱਦਲ ਪਹਾੜ ਪਿੱਛੇ ਨੂੰ ਹੁੰਦਾ ਪਿਆ। ਸੋ ਚਲੋ ਮਿਲਦੇ ਹਾਂ ਜੀ ਫਿਰ। ਛੋਟੀ ਸੀ water crossing, क्या बात है।
ਅੱਜ ਦਰਅਸਲ ਨਾ ਮੇਰਾ ਬੈਗ ਥੋੜ੍ਹਾ ਭਾਰੀ ਜ਼ਿਆਦਾ ਹੋ ਗਿਆ, ਸਮਾਨ ਸਮੂਨ ਲਿਆ ਕਰਕੇ ਨਾ, ਉਹਦੇ ਨਾਲ ਬੈਗ ਪਿੱਠ ਦੇ ਨਾਲ ਘੁੱਟ ਹੁੰਦਾ ਪਿਆ। ਹਾਂ, ਚਲੋ ਵਧੀਆ ਆ, ਢਾਸ ਲੱਗ ਜਾਂਦੀ ਆ, ਦਰਦ ਨਹੀਂ ਹੁੰਦੀ ਪਿੱਠ ਦੇ ਵਿੱਚ। 11 ਵੱਜ ਗਿਆ ਜੀ ਤੇ ਨਾਲ ਸਪੀਤੀ ਰਿਵਰ ਜਾਂਦੀ ਪਈ ਆ ਨਾਲੋਂ ਨਾਲ। ਚਲੋ ਇਹ ਅੱਗੇ ਜਾ ਕੇ ਸਤਲੁਜ ਵਿੱਚ ਰਲ ਜਾਣੀ ਹੈ ਮੇਰੇ ਖਿਆਲ। ਬਾਕੀ ਚੱਲਦੇ ਜੀ ਹੌਲੀ ਹੌਲੀ, ਦੇਖਦੇ ਹਾਂ ਇੱਦਾਂ ਦਾ ਕੋਈ ਮਾਹੌਲ ਚਾਲ ਆ। ਸਾਹਮਣੇ ਦਾ ਵਿਊ ਤੁਸੀਂ ਦੇਖ ਸਕਦੇ ਆ, ਉੱਧਰਲੇ ਪਾਸੇ ਛਾਂ ਆ ਬੱਦਲਾਂ 'ਤੇ, ਪਹਾੜਾਂ 'ਤੇ, ਅਤੇ ਬੱਦਲਾਂ ਦੀ ਇਸ ਪਾਸੇ ਦੇਖ ਸਕਦੇ ਆ ਧੁੱਪ ਨਿਕਲੀ ਹੋਈ ਆ। ਕਿਆ ਸ਼ਾਨਦਾਰ ਵਿਊ ਆ। ਇਹੀ ਤਾਂ ਚੀਜ਼ਾਂ ਦੇਖਣ ਵਾਲੀਆਂ ਯਾਰ ਇੱਧਰ, ਹੋਰ ਕੀ ਆ। ਇਸੇ ਕਰਕੇ ਘੁੰਮਣਾ ਦੇ ਨੇਚਰ ਦੇ ਵਿੱਚ ਬੰਦੇ। ਚਲੋ ਮਿਲਦੇ ਹਾਂ ਜੀ ਫਿਰ। ਲਓ ਜੀ, ਵਿਕਰਮ ਮੇਰਾ ਫੋਟੋ ਖਿਚਾ ਰਿਹਾ ਤੇ ਆਪਾਂ ਉਹ ਛੋਟਾ ਜਿਹਾ ਵਿਲੇਜ ਆ ਕੋਈ, ਉਹ ਰੋਡ ਜਾਂਦਾ ਉਹਨੂੰ ਇੱਕ ਨੂੰ ਹੀ, ਤੇ ਉਹ ਘਰ ਦੇ ਉੱਤੇ ਵੀ ਨਾ ਉਹ ਦੂਏ ਰੱਖੇ ਹੋਏ ਆ ਪੱਠੇ। ਚਲੋ ਵੀਡੀਓ ਬਹੁਤ ਵਧੀਆ। ਚੱਲਦੇ ਆ ਜੀ। ਸਾਹਮਣੇ ਆਹ ਦੇਖੋ ਪਹਾੜ ਕਿੱਦਾਂ ਕੱਟਿਆ ਹੋਇਆ, ਕੱਟ ਕੇ ਬਣਾਇਆ ਹੋਇਆ ਦੇਖੋ ਰੋਡਾਂ ਦੇ। ਸਲੇਟਾਂ ਨਹੀਂ ਹੁੰਦੀਆਂ, ਇੱਦਾਂ ਦਾ ਰੋਡ ਆ। ਵੀਰੇ ਹੌਲੀ ਹੌਲੀ ਡੋਮੀਨਰ ਵਾਲਾ ਗਿਆ ਪੈਨੀਆਂ ਪੂਨੀਆਂ ਲਾ ਕੇ। 11 ਵੱਜ ਗਿਆ। ਇੱਥੋਂ ਉਹ ਜਿਹੜਾ ਵਿਲੇਜ ਪਿੱਛੇ ਦੇਖ ਕੇ ਆਇਆ ਨਾ, ਇੱਥੋਂ ਆਹ ਵਾਲਾ ਰੋਡ ਕੱਟਦਾ ਉਹਨੂੰ। ਇਹ ਵਾਲਾ ਰੋਡ ਥੱਲੇ ਨੂੰ ਜਾਂਦਾ, ਥੱਲੇ ਨੂੰ ਜਾ ਕੇ ਸੁਮਦੋ ਕੀ ਲਿਖਿਆ, ਸੁਮਦੋ ਕੁਛ ਕਰਕੇ ਸੀ, ਸੁਮਦੋ ਵਿਲੇਜ। ਬਾਕੀ ਨਜ਼ਾਰਾ ਇੱਕ ਨੰਬਰ ਦਾ। ਔਰ ਪਹਾੜ ਇੱਥੇ ਮਿੱਟੀ ਵਾਲੇ ਸ਼ੁਰੂ ਹੋ ਗਏ ਆ, ਦੇਖ ਲਓ। ਆਹ ਮਿੱਟੀ ਵਾਲੇ ਆ ਪਹਾੜ ਸਾਰੇ, ਮਿੱਟੀ ਦੇ ਵੱਟੇ ਵਾਲੇ ਚਿੱਟੇ ਪਹਾੜ। ਉਹ ਸੁਆਹ ਜਿਹੇ ਰੰਗ ਦੇ ਆ, ਇੱਧਰ ਮਿੱਟੀ ਵਾਲੇ ਪਹਾੜ ਨੇ। ਸਹੀ ਆ ਮਾਹੌਲ ਚਾਲ, ਇੱਕ ਨੰਬਰ ਆ। ਬਾਕੀ ਉਹ ਸਪੀਤੀ ਰਿਵਰ ਵਗਦੀ ਆ ਨਾਲ ਨਾਲ।
ਨਾਲਾ ਦੀ ਮਤਲਬ ਛੋਟਾ ਜਿਹਾ ਝਰਨਾ ਵਗਦਾ ਪਿਆ, ਬਹੁਤ ਵਧੀਆ ਲੱਗ ਰਿਹਾ। ਛੋਟਾ ਇਹ ਇੰਨਾ ਕੁ ਹੀ ਆ, ਛੋਟਾ ਜਿਹਾ, ਪਤਾ ਨਹੀਂ ਪਾਣੀ ਕਿੱਥੋਂ ਆਉਂਦਾ। ਉਹ ਉੱਪਰੋਂ ਉੱਪਰੋਂ ਆਉਂਦਾ ਖੱਡ ਜਿਹੀ ਤੋਂ ਪਾਣੀ, ਦੇਖ ਲਓ। ਓਏ ਹੋਏ, ਘੈਂਟ ਮਾਹੌਲ ਚਾਲ ਆ, ਸਿਰਾ ਹੀ ਗੱਲਬਾਤ ਕਰ ਰਹੇ ਹੁੰਦੇ ਵੀਰੇ। ਚਲੋ ਅੱਗੇ ਚੱਲਦੇ ਆ। ਆਹ ਦੇਖੋ ਵੱਟੇ ਵਾਲੇ ਪਹਾੜ ਆ ਗਏ, ਸਲੇਟਾਂ ਜਿਹੀਆਂ ਵਾਲੇ, ਛੋਟੇ ਛੋਟੀਆਂ ਸਲੇਟਾਂ ਜਿਹੀਆਂ ਟੁੱਟੀਆਂ ਹੋਈਆਂ। ਚਲੋ ਸਪੀਤੀ ਰਿਵਰ ਇੱਥੇ ਆ ਕੇ ਥੋੜੀ ਚੌੜੀ ਹੋ ਜਾਂਦੀ ਆ। ਦੇਖੋ ਪਾਣੀ ਦਾ ਫਲੋ ਦੇਖੋ ਤੁਸੀਂ, ਬਾਕੀ ਗੱਲਾਂ ਬਾਅਦ ਵਿੱਚ। ਪਾਣੀ ਦੇ ਫਲੋ ਦੀ ਰੇਲ ਬੰਨੀ ਹੋਈ ਆ ਫਲੋ ਨੇ। ਆਹ ਉੱਪਰ ਇੱਧਰ ਪਹਾੜ ਦੇਖੋ ਆਉਂਦੇ ਹੋਏ ਕਿੱਦਾਂ ਕੱਟ ਕੇ ਹਨਾ, ਜਿੱਦਾਂ ਥੱਲੇ ਖੋਰੇ ਹੁੰਦੇ ਆ ਨਾ, ਐਦਾਂ ਆ। ਸਹੀ ਮਾਹੌਲ ਚਾਲ ਆ, ਗੱਲਬਾਤ ਬੜੀ ਪੂਰੀ ਆ ਵੀਰੇ। ਦੇਖੋ ਪਿੱਛੇ ਪਹਾੜ 'ਚ ਮੋਰੇ ਗ੍ਰੀਨਰੀ ਆ ਗਈ ਹਨਾ ਇੱਕਦਮ ਹੀ। ਕਿੱਥੇ ਸੁੱਕੇ ਪਹਾੜ, ਕਿੱਥੇ ਗ੍ਰੀਨਰੀ। ਇਹ ਸਭ ਸੇਬਾਂ ਦੇ ਆ, ਸੇਬਾਂ ਦੇ ਬੂਟੇ ਲੱਗੇ ਹੋਏ ਆ। ਮੇਰੇ ਖਿਆਲ ਕੀਨੂ ਆ, ਜਾਂ ਤਾਂ ਕੀਨੂ ਆ ਜਾਂ ਸੇਬ ਆ। ਇਹ ਬਾਗ ਭਰਿਆ ਪਿਆ ਦੇਖੋ ਸੇਬਾਂ ਦੇ ਬੂਟਿਆਂ ਨਾਲ। ਚੰਗੀ ਮਾਹੌਲ ਚਾਲ ਆ, ਗੱਲਬਾਤ ਪੂਰੀ ਆ। ਹਾਂ, ਗ੍ਰੀਨਰੀ ਗ੍ਰੀਨਰੀ ਆ। ਕਾਜਾ ਚ ਹੈ ਨਹੀਂ ਯਾਰ ਹਜੇ ਇੰਨਾ ਗ੍ਰੀਨਰੀ, ਇੱਥੇ ਹੈਗੀ ਆ। ਇਹ ਹੁਣ ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਕੀ ਆ। ਸੋਹਣੀ ਗੱਲਬਾਤ ਆ। ਉਹ ਪੈਂਦਾ, ਉਹ ਪੈਂਦੇ, ਉਹ ਸ਼ੇਰਾ ਨਹੀਂ, ਉਹ ਜਾਣਦੇ ਜਾਣਦੇ ਗੁੱਸੇ ਨੂੰ। ਉਹ ਆਂਦੀ ਪਈ ਸਕੋਰਪੀਓ, ਘੈਂਟ ਲੱਗਦੀ ਹੈ ਨਾ, ਛੋਟੀ ਜਿਹੀ ਡੱਬੀ ਜਿਹੀ। ਰਾਜਸਥਾਨ ਨੰਬਰ ਹੈ। ਇਹ ਦੇਖੋ ਕਿੰਨਾ ਸੋਹਣਾ ਝਰਨਾ ਜਿਹਾ ਲੱਗਦਾ ਪਿਆ ਵਗਦਾ। ਇਹ ਆਂਦਾ ਤਾਂ ਇੱਧਰ ਨੂੰ ਨਹੀਂ ਆ। ਹਾਂ, ਇਹ ਆਂਦਾ ਨੀਚੇ ਪਾਣੀ। ਚਲੋ ਇਹ ਛੋਟਾ ਜਿਹਾ ਝਰਨਾ, ਇਹ ਵੀ ਸਪੀਤੀ ਰਿਵਰ 'ਚ ਜਾ ਕੇ ਰਲ ਜਾਂਦਾ। ਸਪੀਤੀ ਦੇ ਵਿੱਚ ਸਪੀਤੀ ਨਦੀ ਜਿਹੜੀ ਆ, ਇਹ ਵੀ ਉਹਦੇ ਵਿੱਚ ਜਾ ਕੇ ਰਲ ਜਾਂਦਾ।
ਚਲੋ, ਬਸ ਥੋੜੀ ਜਿਹੀ ਗਰਮੀ ਹੋਣ ਲੱਗ ਪਈ ਆ। ਮੈਂ ਗਲਵਜ਼ ਨਹੀਂ ਪਾਏ ਹੋਏ, ਗਰਮੀ ਲੱਗ ਰਹੀ ਆ। ਕਾ ਯਾਰ ਥੱਲੇ ਉਤਰਦੇ ਪਏ ਨਾ। ਬਿਰਲੇ ਬਿਰਲੇ ਜਿਹੇ ਘਰ ਆ ਯਾਰ, ਬਹੁਤ ਹੈ ਬਿਰਲੇ। ਮੈਂ ਇੱਕ ਗੱਲ ਦੇਖੀ ਆ, ਕਈ ਜਗ੍ਹਾ ਮੈਂ ਨਾ ਗੱਡੀਆਂ ਲੋਕਾਂ ਦੇ ਛੱਤ ਤੇ ਖੜੀਆਂ ਦੇਖੀਆਂ ਤੇ ਲੋਕੀ ਥੱਲੇ ਰਹਿੰਦੇ ਆ, ਹਨਾ? ਸਹੀ ਆ। ਚਲੋ, ਕਿਹੜਾ ਪਿੰਡ ਆਇਆ ਇਹ? ਚੰਡੀਗੜ੍ਹ ਸੈਕਟਰ 13।